ਜ਼ਿਲ੍ਹਾ ਮੋਹਾਲੀ ਦੇ ਪਿੰਡ ਮੁੱਦੋ ਸੰਗਤੀਆਂ ਤੋਂ ਬਾਅਦ ਜੰਡਪੁਰ ਦੇ ਲੋਕਾਂ ਨੇ ਵੀ ਗੈਰ ਪੰਜਾਬੀਆਂ ਦੇ ਮੱਦੇਨਜ਼ਰ ਕਈ ਸਖਤ ਨਿਯਮ ਬਣਾ ਦਿੱਤੇ ਨੇ। ਜੰਡਪੁਰ ਪਿੰਡ ਵੈਸੇ ਹੁਣ ਖਰੜ ਦਾ ਵਾਰਡ ਨੰਬਰ 4 ਆ। ਇਸ ਮਸਲੇ ਦੇ ਵਿੱਚ ਉੱਥੋਂ ਦੇ ਕੌਂਸਲਰ ਤੇ ਨੌਜਵਾਨ ਸਭਾ ਦੇ ਆਗੂ ਗੁਰਿੰਦਰ ਸਿੰਘ ਚੀਮਾ ਹੋਣਾ ਦੇ ਨਾਲ ਗੱਲਬਾਤ ਕੀਤੀ ਕਿ ਆਖਰ ਇਹ ਸਟੈਪ ਕਿਉਂ ਚੁੱਕਣਾ ਪਿਆ। ਚੀਮਾ ਸਾਹਿਬ, ਤੁਸੀਂ ਪਿੰਡ ਦੇ ਕੌਂਸਲਰ ਵੀ ਹੋ?
ਹਾਂਜੀ ਹਾਂਜੀ।
ਅੱਛਾ, ਜਿਹੜੀ ਅੱਜ ਤੁਹਾਡੇ ਪਿੰਡ ਵੱਲੋਂ ਜਾਂ ਇਲਾਕਾ ਨਿਵਾਸੀਆਂ ਵੱਲੋਂ ਕਿ ਸਿਰਫ ਤੁਹਾਡਾ ਹੀ ਫੈਸਲਾ ਹੈਗਾ ਜਾਂ ਸਭਾ ਵੱਲੋਂ ਫੈਸਲਾ ਕਿ ਜਿਹੜੀ ਅਪੀਲ ਕੀਤੀ ਗਈ ਹੈ, ਜਿਹੜੀ ਗਾਈਡਲਾਈਨ ਤੁਸੀਂ ਬਣਾਈਆਂ ਗਈਆਂ ਕਿ ਜਿਹੜੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਕੀ ਕੀ ਹੈ?
ਨਹੀਂ ਨਹੀਂ, ਇਹ ਪਿੰਡ ਵੱਲੋਂ ਹੈ ਜੀ।
ਅੱਛਾ ਜੀ।
ਵੀ ਜਿਹੜਾ ਵੀ ਬੰਦਾ ਪ੍ਰਵਾਸੀ ਮਜ਼ਦੂਰ ਜਾਂ ਕੋਈ ਵੀ ਬੰਦੇ ਰੱਖੂਗਾ ਰੈਂਟ ਤੇ ਆਪਣੇ, ਚਾਹੇ ਉਹ ਪ੍ਰਵਾਸੀ ਹੈ ਚਾਹੇ ਉਹ ਦੂਜੇ ਹੈ,
ਜੀ, ਹੂੰ ਹੂੰ
ਪੰਜਾਬੀ ਹੈ, ਉਹਨਾਂ ਨੂੰ ਡਸਟਬਿਨ ਉਹ ਲਾਜ਼ਮੀ ਹੋਊਗਾ।
ਜੀ। ਅੱਛਾ ਜੀ।
ਉਹ ਆਪਣਾ ਡਸਟਬਿਨ 'ਚ ਕੂੜਾ ਪਾਉਣ
ਜੀ।
ਤੇ ਜਿੱਥੇ ਕਮੇਟੀ ਦਾ ਡਸਟਬਿਨ ਆ ਉੱਥੇ ਤੱਕ ਉਹ ਆਪ ਪਹੁੰਚਾਉਣ।
ਅੱਛਾ ਜੀ।
ਹਾਂਜੀ, ਤੇ ਬਾਕੀ ਦੂਜਾ ਜੋ ਗੁਟਕਾ ਵਗੈਰਾ ਜਾਂ ਸਿਗਰਟਾਂ ਵਗੈਰਾ ਪੀਂਦੇ ਆ, ਕਿਉਂਕਿ ਸਾਡੇ ਨਾ ਧਾਰਮਿਕ ਸਥਾਨ ਚਾਰ ਹੈ ਜੀ ਪਿੰਡ ਦੇ ਵਿੱਚ, ਮੰਦਿਰ ਵੀ ਆ, ਵੀ ਉਹ ਥੋੜ ਥੋੜ ਥੁੱਕਦੇ ਫਿਰੀ ਜਾਂਦੇ ਆ।
ਹੂੰ। ਅੱਛਾ ਜੀ। ਹੂੰ ਹੂੰ। ਅੱਛਾ ਜੀ।
ਇੱਕ ਤਾਂ ਬਿਮਾਰੀ ਫੈਲਦੀ ਹੈ ਜੀ
ਹੂੰ।
ਤੇ ਇੱਕ ਵੀ ਬੇਅਦਬੀ ਹੁੰਦੀ ਹੈ
ਜੀ।
ਵੀ ਆਹ ਹੈ। ਬਾਕੀ ਦੂਜੀ ਨਾਰਮਲ ਗੱਲਾਂ ਹੈ ਜੀ ਆਪਣੀਆਂ ਜੋ ਇੱਕ ਸੁਸਾਇਟੀ 'ਚ ਹੁੰਦੀਆਂ ਹੈ ਜੀ।
ਨਹੀਂ, ਇੱਕ ਤੁਸੀਂ ਇਹ ਵੀ ਕਹਿੰਦੇ ਕਿ ਰਾਤ ਦੇ 9 ਵਜੇ ਤੋਂ ਬਾਅਦ ਇਹ ਜਿਹੜੇ ਪ੍ਰਵਾਸੀ ਇਹ ਘੁੰਮ ਨਹੀਂ ਸਕਦੇ।
ਹਾਂਜੀ ਹਾਂਜੀ ਹਾਂਜੀ, ਨਹੀਂ ਘੁੰਮ ਨਹੀਂ ਸਕਦੇ, ਏਦਾਂ ਦੀ ਕੋਈ ਗੱਲ ਨਹੀਂ ਹੁੰਦੀ ਜੀ।
ਹੂੰ
ਜੇ ਕੋਈ ਉਹਨਾਂ ਨੂੰ ਜ਼ਰੂਰੀ ਕੰਮ ਹੈ ਤਾਂ ਜਾ ਸਕਦੇ ਆ, ਜੇ ਕੋਈ ਐਮਰਜੈਂਸੀ।
ਹੂੰ।
ਇੱਕ ਨਾ ਹੁੱਲੜਬਾਜ਼ੀ ਕਰਨਾ 9 ਵਜੇ ਤੇ ਦਾਰੂ ਪੀ ਕੇ ਚਾਰ ਚਾਰ ਮੋਟਰਸਾਈਕਲ ਦੇ ਪਿੱਛੇ ਬੰਦੇ ਬਿਠਾ ਕੇ, ਤੁਸੀਂ ਦੇਖਿਆ ਹੀ ਹੋਣਾ, ਇਹ ਤਿੰਨ ਚਾਰ ਤੋਂ ਘੱਟ ਬਹਿੰਦੇ ਨਹੀਂ ਜਾਣਾ।
ਨਹੀਂ ਤੇ ਜੇ ਆਪਣੇ ਪੰਜਾਬੀ ਇੱਦਾਂ ਹੁੱਲੜਬਾਜ਼ੀ ਕਰਦੇ ਪਿੰਡ 'ਚ ਪਾਏ ਗਏ ਫਿਰ?
ਬਾਈ ਜੀ ਸਾਰਿਆਂ ਵਾਸਤੇ ਹੀ ਹੈ, ਸਾਰਿਆਂ ਵਾਸਤੇ ਹੀ।
ਜੀ।
ਹਾਂ, ਪੰਜਾਬੀ ਨੂੰ ਕੋਈ ਏਦਾਂ ਕੋਈ ਉਹ ਨਹੀਂ ਹੈ ਵੀ ਪੰਜਾਬੀਆਂ ਵਾਸਤੇ ਕੋਈ ਕਾਨੂੰਨ ਅਲੱਗ ਤੋਂ ਹੈ, ਯੂਪੀ ਬਿਹਾਰ ਵਾਲਿਆਂ ਵਾਸਤੇ ਕਾਨੂੰਨ ਕੋਈ ਅਲੱਗ ਤੋਂ ਹੈ।
ਹੂੰ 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 ਹੂੰ।
ਇਹ ਜਾਂ ਪੰਜਾਬੀ ਹੋਵੇ, ਚਾਹੇ ਸਾਡੇ ਪਿੰਡ ਦਾ ਹੋਵੇ, ਚਾਹੇ ਕੋਈ ਰੈਂਟ ਤੇ ਪੰਜਾਬੀ ਰਹਿੰਦਾ ਹੋਵੇ, ਚਾਹੇ ਉਹ ਪ੍ਰਵਾਸੀ ਹੋਵੇ।
ਜੀ। ਹੂੰ ਹੂੰ ਹੂੰ।
ਹਾਂਜੀ, ਇਹ ਜ਼ਿਆਦਾਤਰ ਪ੍ਰਵਾਸੀਆਂ ਵੱਲੋਂ ਹੁੰਦਾ ਹੈ ਜੀ, ਤਾਂ ਕਰਕੇ ਇਹ ਇੱਕ ਉਹ ਮੁੱਦਾ ਚੱਲ ਰਿਹਾ ਵੀ ਪਿੰਡਾਂ 'ਚ ਮਤੇ ਪੈ ਗਏ ਆ, ਹੋ ਗਿਆ, ਉਹਦੇ ਕਰਕੇ ਥੋੜਾ ਜਿਹਾ ਹਾਈਲਾਈਟ ਹੋ ਗਿਆ।
ਇੱਕ ਇਹ ਵੀ ਤੁਸੀਂ ਜ਼ਿਕਰ ਕਰਿਆ ਕੋਈ ਵੀ ਬਨਿਆਨ ਹਾਫ ਪੈਂਟ ਪਾ ਕੇ ਨਹੀਂ ਘੁੰਮੂਗਾ।
ਹਾਂਜੀ, ਕਈ ਜਮਾਂ ਹੀ ਕੱਛਾ ਪਾ ਕੇ ਜਾਂ ਨੰਗੇ ਆਪਣਾ ਗਲੀ ਦੇ ਵਿੱਚ ਦਾਤਣ ਲਾ ਕੇ ਸਵੇਰੀਓਂ, ਜਦੋਂ ਲੇਡੀਜ਼ ਗੁਰਦੁਆਰਾ ਸਾਹਿਬ ਜਾਂਦੀਆਂ ਜਾਂ ਕੋਈ ਮੰਦਿਰ ਜਾਂਦਾ ਏ, ਉਹ ਐ ਮਤਲਬ ਦਾਤਣ ਲਾਈ ਵੀ ਹੁੰਦੀ ਮੂੰਹ ਦੇ ਵਿੱਚ, ਹੁਲ ਹੁਲ ਜਾਂ ਕਰਦੇ ਫਿਰੀ ਜਾਂਦੇ ਆ, ਜਿੱਥੇ ਦੇਖਦੇ ਉੱਥੇ ਹੀ ਕੁਰਲੀ ਕਰ ਦਿੰਦੇ ਆ।
ਹੂੰ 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 ਹੂੰ
ਇਹ ਲੇਡੀਜ਼ ਵੱਲੋਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਜੀ।
ਕਿੰਨੇ ਕੁ ਤੁਹਾਡੇ ਪਿੰਡ ਦੇ ਵਿੱਚ ਪ੍ਰਵਾਸੀ ਭਾਈਚਾਰਾ ਵੱਸਦਾ ਜੀ?
500 ਪਲੱਸ ਹੈ ਜੀ।
ਅੱਛਾ, ਉਹ ਪੱਕੇ ਵੋਟਰ ਨੇ ਜੀ ਕਿ ਕਿਰਾਏਦਾਰ ਹੀ ਆ ਸਾਰੇ?
ਨਹੀਂ, ਕਿਰਾਏਦਾਰ ਹੈ ਸਾਰੇ ਜੀ। ਤੇ ਇੱਕ ਅਸੀਂ ਐਂ ਵੀ ਲਿਖਿਆ ਵੀ ਭਾਈ ਜਿਹੜੇ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ, ਕਿਉਂਕਿ ਜਿੰਨੇ ਵੀ ਉੱਥੇ ਕ੍ਰਿਮੀਨਲ ਰਿਕਾਰਡ ਦੇ ਬੰਦੇ ਆ, ਯੂਪੀ ਬਿਹਾਰ ਕੋਈ ਕਾਂਡ ਕਰਦੇ ਆ, ਉਰੇ ਆ ਕੇ ਰਹਿਣ ਲੱਗ ਜਾਂਦੇ ਆ, ਜਾਂ ਉਰੇ ਤੋਂ ਕੋਈ ਕਾਂਡ ਕਰਕੇ ਭੱਜ ਜਾਵੇ, ਕੌਣ ਜ਼ਿੰਮੇਵਾਰ ਹੈ?
ਹੂੰ ਹੂੰ ਤੇ ਨਹੀਂ, ਜਿਹੜੇ ਮਕਾਨ ਮਾਲਕ ਇਹਨਾਂ ਨੂੰ ਕਿਰਾਏ, ਉਹ ਆਧਾਰ ਕਾਰਡ ਨਹੀਂ ਇਹਨਾਂ ਦਾ ਰੱਖਦੇ ਜੀ? ਪੁਲਿਸ ਕੋਲ ਕਰਾਉਂਦੇ ਨਹੀਂ ਵੈਰੀਫਿਕੇਸ਼ਨ?
ਨਹੀਂ ਜੀ ਨਹੀਂ, ਕੋਈ ਨਹੀਂ ਕਰਾਉਂਦਾ ਜੀ। ਇਹ ਜ਼ਰੂਰੀ ਕਰਿਆ ਸੀ, ਪਹਿਲਾ ਨੰਬਰ ਆਹੀ ਹੈ ਵੀ ਜਿਹੜਾ ਵੀ ਤੁਸੀਂ ਬੰਦਾ ਰੱਖਣਾ, ਚਾਹੇ ਪੰਜਾਬੀ ਹੈ, ਚਾਹੇ ਯੂਪੀ ਦਾ, ਚਾਹੇ ਬਿਹਾਰ ਦਾ, ਵੀ ਉਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਉਹਦੇ ਨਾਲ ਇਹ ਅੱਧਾ ਪਿੰਡ ਸਾਫ਼ ਹੋ ਜਾਂਦਾ ਜੀ।
ਹੂੰ ਟੋਟਲ 11 ਤੁਸੀਂ ਮਤੇ ਨਿਯਮ ਬਣਾਏ ਨੇ ਹੈ।
ਹਾਂਜੀ ਹਾਂਜੀ
ਇੱਕ ਇਹ ਵੀ ਹੈ ਕਿ ਪਾਣੀ ਦੀ ਸਮੱਸਿਆ ਨੂੰ ਦੇ ਦਿਓ, ਇੱਕ ਘਰ 'ਚ ਇੱਕ ਹੀ ਕਨੈਕਸ਼ਨ ਦਿੱਤਾ ਜਾਊਗਾ।
ਹਾਂਜੀ, ਉਹਦੇ ਚ ਆਏ ਆ ਜੀ, ਪੀਜੀ ਬੰਦੇ ਨੇ 3 ਜਾਂ 4 ਮੰਜ਼ਿਲਾ ਛੱਤ ਲਿਆ,
ਹੂੰ ਜੀ।
ਠੀਕ ਹੈ ਜੀ, ਉੱਥੇ 100 ਬੰਦਾ ਰਹਿ ਰਿਹਾ,
ਹੂੰ
ਉਹ ਹਰ ਟਾਈਮ 24 ਘੰਟੇ ਟੁੱਲੂ ਪੰਪ ਆਪਣਾ ਚਲਾ ਰੱਖਦਾ, ਤੇ ਜਿਹੜੇ ਉਸ ਤੋਂ ਅੱਗੇ ਘਰ ਰਹਿੰਦੇ ਆ ਉਹਨਾਂ ਕੋਲ ਪਾਣੀ ਪਹੁੰਚਦਾ ਨਹੀਂ।
ਜੀ। ਜੀ।
ਇਹ ਬੜੀ ਪ੍ਰੋਬਲਮ ਆ ਰਹੀ ਸੀ ਜੀ, ਇਹ ਵੀ ਤਾਂ ਪਾਇਆ ਗਿਆ।
ਤੇ ਇੱਕ ਤੁਸੀਂ ਕਿਹਾ ਕਿ ਇੱਕ ਕਮਰੇ 'ਚ ਹੁਣ ਦੋ ਜਣੇ ਹੀ ਰਹਿ ਸਕਦੇ ਹੈਗੇ ਨੇ।
ਹਾਂਜੀ, ਦੋ ਜਣੇ, ਮਤਲਬ ਵੀ ਜਿੱਡਾ ਵੱਡਾ ਕਮਰਾ,
ਹੂੰ
ਹਾਂ ਜੇ ਬੜਾ ਕਮਰਾ ਹੈ ਤਾਂ ਤਿੰਨ ਰਹਿ ਸਕਦੇ, ਤਾਂ ਤਿੰਨ ਵੀ ਰਹਿ ਸਕਦੇ ਆ, ਕੋਈ ਜ਼ਰੂਰੀ ਨਹੀਂ ਵੀ ਦੋ ਹੀ ਰਹਿਣੇ ਆ।
ਹੂੰ
ਮਤਲਬ ਕਹਿਣ ਚ ਆ ਗਿਆ ਵੀ ਦੋ ਬੰਦੇ ਰਹੋ, ਤਿੰਨ ਰਹੋ, ਪਰ ਐ ਨਹੀਂ ਵੀ ਤੁਸੀਂ 10 ਬੰਦੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਹੈ।
ਹੂੰ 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 ਹੂੰ
ਆ ਮੇਰਾ ਚਾਚਾ ਆ ਗਿਆ ਜੀ, ਆ ਮੇਰਾ ਮਾਸੀ ਦਾ ਮੁੰਡਾ ਆ ਗਿਆ ਜੀ, ਮੇਰਾ ਇਹ ਆ ਗਿਆ, ਉਹ ਆ ਗਿਆ, ਏਦਾਂ ਦਾ ਨਾ ਕਰੋ। ਤੁਸੀਂ ਜਿਹੜੇ ਵੈਰੀਫਿਕੇਸ਼ਨ ਕਰਾਈ ਵੀ ਹੈ, ਇੱਕ ਹੈ ਜਾਂ ਦੋ ਜਾਂ ਤਿੰਨ ਹੈ, ਉਹ ਰਹਿ ਸਕਦੇ ਆ।
ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਤਾਂ ਚਲੋ ਆਪ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋ, ਕਿਉਂਕਿ ਕੌਂਸਲਰ ਆ, ਜਿੱਦਾਂ ਪਿੰਡ ਪਹਿਲਾਂ ਮੁੱਦੋ ਸੰਗਤੀਆਂ ਨੇ ਫੈਸਲਾ, ਹੁਣ ਤੁਸੀਂ ਜੰਡਪੁਰ ਵਾਲਿਆਂ ਨੇ ਲੈ ਲਿਆ, ਇੱਦਾਂ ਆਪਸੀ ਭਾਈਚਾਰਕ ਸਾਂਝ ਟੁੱਟਣ ਦਾ ਖਤਰਾ ਨਹੀਂ ਆਇਆ ਜੀ?
ਨਹੀਂ ਜੀ, ਦੇਖੋ ਹਰੇਕ ਸੁਸਾਇਟੀ ਦੇ ਬਾਹਰ ਬੋਰਡ ਲੱਗਿਆ ਵਾ ਜੀ।
ਹੂੰ
ਤੁਸੀਂ ਜੇ ਕਿਸੇ ਵਧੀਆ ਸੁਸਾਇਟੀ ਜਾਂਦੇ ਆ ਤਾਂ ਪਹਿਲਾਂ ਸਿਕਿਉਰਿਟੀ ਗਾਰਡ ਪੁੱਛਦਾ ਤੁਸੀਂ ਕਿਹਨੂੰ ਮਿਲਣਾ ਆ।
ਜੀ।
ਤੁਸੀਂ 10 ਵਜੇ ਤੋਂ ਬਾਅਦ ਤੁਸੀਂ ਨਹੀਂ ਜਾ ਸਕਦੇ ਬਾਹਰ, ਠੀਕ ਹੈ।
ਜੀ।
ਉੱਦਾਂ ਦਾ ਹੀ ਜੇ ਇਹ ਪਿੰਡ ਦੇ ਵਿੱਚ ਵੀ ਹੋ ਸਕਦਾ ਏ, ਜਾਂ ਪਿੰਡ 'ਚ ਸਫਾਈ ਕਰਨਾ ਕੋਈ ਗਲਤ ਗੱਲ ਹੈ, ਜਾਂ ਤੁਸੀਂ ਪਿੰਡ ਦੇ ਵਿੱਚ ਰੂਲ ਰੈਗੂਲੇਸ਼ਨ ਬਣਾਉਣਾ ਕੋਈ ਗਲਤ ਤਾਂ ਹੈ ਨਹੀਂ ਵੈਸੇ।
ਹੂੰ ਜੀ।
ਹਾਂਜੀ, ਕੋਈ ਮਤਾ ਸੀ, ਉਹ ਮਤਾ ਨਹੀਂ ਹੈ, ਇਹਨੂੰ ਅਪੀਲ ਕਿਹਾ ਜਾ ਸਕਦਾ ਹੈ।
ਹੂੰ
ਹਾਂਜੀ
ਪਰ ਇਹ ਵੀ ਦੂਜਾ ਕਿ ਨਾ ਵੀ ਜੇ 18 ਸਾਲ ਤੋਂ ਘੱਟ ਕੋਈ ਨੌਜਵਾਨ ਬਿਨਾਂ ਕਾਗਜ਼, ਬਿਨਾਂ ਨੰਬਰ ਪਲੇਟ, ਤੇ ਇਹਦੇ ਮਾਪਿਆਂ ਦੀ ਜ਼ਿੰਮੇਵਾਰੀ ਹੈਗੀ, ਤੇ ਸਰਕਾਰ ਨੇ ਵੀ ਕਹਿ ਦਿੱਤਾ ਹੈਗਾ ਜੀ।
ਹਾਂਜੀ, ਇਹ ਹਾਂਜੀ, ਇਹ ਕਿਉਂਕਿ ਨਾ ਛੋਟੇ ਛੋਟੇ ਬੱਚੇ ਨਾ ਜੀ ਬਹੁਤ ਤੇਜ਼ ਚਲਾ ਰਹੇ ਆ ਸਕੂਟਰ। ਥੋੜੇ ਦਿਨ ਪਹਿਲਾਂ ਨਾ ਇੱਕ ਬਜ਼ੁਰਗ ਤੁਰੀ ਜਾ ਰਹੇ ਸੀ, ਉਹਦੇ ਵਿੱਚ ਨਾ ਇੱਕ ਛੋਟੇ ਜਿਹੇ ਮੁੰਡੇ ਨੇ ਲਿਆ ਕੇ, ਪ੍ਰਵਾਸੀ ਨੇ ਮੋਟਰਸਾਈਕਲ ਮਾਰਿਆ, ਉਹ ਚੂਲਾ ਟੁੱਟ ਗਿਆ ਵਿਚਾਰੀ ਦਾ, ਉਹ ਅੱਜ ਵੀ ਮੰਜੇ ਤੇ ਪਈ ਹੈ।
ਹੂੰ ਹੂੰ
ਇਹ 'ਚ ਪੰਜਾਬੀ ਵੀ ਹੋ ਸਕਦਾ, ਪੰਜਾਬੀ ਨੂੰ ਕਿ ਉਹ ਹੈ ਵੀ ਹਾਂ ਤੂੰ 18 ਸਾਲ ਦੇ ਥੱਲਾ ਪੰਜਾਬੀ ਹੈ ਤੂੰ, ਤਾਂ ਤੂੰ ਮੋਟਰਸਾਈਕਲ ਚਲਾ ਸਕਦਾ, ਇਹ ਵੀ ਨਹੀਂ ਹੈ।
ਹੂੰ
ਇਹ ਸਾਰਿਆਂ ਵਾਸਤੇ ਹੈ ਜੀ।
ਪਰ ਜਿਹੜੀ ਤੁਹਾਡੀ ਗ੍ਰਾਮ ਸਭਾ ਵਾ, ਇਹ ਕਿੰਨੇ ਜਾਣੇ ਇਹਦੇ 'ਚ ਜੀ?
ਇਹਦੇ ਸਾਰੇ ਪਿੰਡ, ਹਰ ਇੱਕ ਘਰ ਦਾ ਇੱਕ ਨੌਜਵਾਨ ਹੈ।
ਨੌਜਵਾਨ ਸਭਾ ਦੇ ਵਿੱਚ?
ਹਾਂਜੀ।
ਤੇ ਕੋਈ ਇਦਾਂ ਦਾ ਜਿਹੜਾ ਗੈਰ ਪੰਜਾਬੀ ਹੈਗਾ, ਜਿਹੜਾ ਪੱਕਾ ਤੁਹਾਡੇ ਪਿੰਡ ਦਾ ਵੋਟਰ, ਉਹ ਵੀ ਹੈਗਾ ਸਭਾ ਦੇ ਵਿੱਚ ਜੀ?
ਇਹ ਸਾਰੇ ਹੀ ਵੋਟਰ, ਸਾਰੇ ਵੋਟਰ ਹੈ ਜੀ।
ਨਹੀਂ ਨਹੀਂ, ਮੇਰੇ ਕਹਿਣ ਦਾ ਭਾਵ ਜਿਹੜੇ ਕੋਈ ਯੂਪੀ ਬਿਹਾਰ ਤੋਂ ਭਰਾ ਇੱਥੇ ਆ ਕੇ ਪੱਕੇ ਤੌਰ ਤੇ ਰਹਿ ਰਹੇ ਤੁਹਾਡੇ ਪਿੰਡ, ਉਹ ਵੀ ਸਭਾ ਦਾ ਮੈਂਬਰ ਹੈ?
ਨਹੀਂ ਨਹੀਂ, ਉਹ ਨਹੀਂ ਸਭਾ ਦਾ ਮੈਂਬਰ ਹੈ। ਉਹ ਦਰਅਸਲ ਨਾ ਜਿਹੜੇ ਪੱਕੇ ਰਹਿ ਰਹੇ ਉਹਨਾਂ ਦੀ ਪ੍ਰੋਬਲਮ ਨਹੀਂ ਹੈਗੀ।
ਜੀ।
ਪ੍ਰੋਬਲਮ ਹੈਗੀ ਹੈ ਜਿਹੜੇ ਮਹੀਨਾ 2 ਮਹੀਨਾ ਰਹਿੰਦੇ ਆ, ਉਹ ਜਿਹੜੇ ਭੱਜ ਜਾਂਦੇ ਆ, ਆ ਜਾਂਦੇ ਆ, ਚਲੇ ਜਾਂਦੇ ਆ। ਕੋਈ ਜਿਕਣਾ ਹੁਣ ਮੇਰੀ ਇੱਕ ਹੋਰ ਵੀ ਸਾਡੀ ਗੱਲ ਹੈ ਜੀ, ਵੀ ਜਿਕਣਾ ਨਾ ਬੱਚੇ ਇੱਕ ਬੰਦੇ ਕੋਲ ਇੱਕ ਕਮਰਾ ਦੇ ਤਿਆ ਉਹਨੇ, ਉਹ ਚਾਰ ਬੰਦੇ ਰਹਿੰਦੇ, ਚਾਰਾਂ ਕੋਲ ਮੋਟਰਸਾਈਕਲ ਹੈ, ਉਹ ਗਲੀ ਦੇ ਵਿੱਚ ਚਾਰੇ ਮੋਟਰਸਾਈਕਲ ਖੜਾਤੇ ਉਹਨਾਂ ਨੇ।
ਜੀ।
ਚਾਰੇ ਮੋਟਰਸਾਈਕਲ ਗਲੀ 'ਚ ਖੜਾਤੇ, ਜਿਹੜਾ ਲੰਘਣ ਆਉਣ ਜਾਣ ਵਿੱਚ ਦਿੱਕਤ ਆ ਰਹੀ ਹੈ ਉਹ ਪਬਲਿਕ ਨੂੰ ਆ ਰਹੀ ਹੈ।
ਜੀ।
ਜਿਹੜੇ ਉੱਥੇ ਰਹਿੰਦੇ ਆ ਉਹਨਾਂ ਨੂੰ ਆ ਰਹੀ ਹੈ।
ਪਰ 11 ਦੇ ਵਿੱਚੋਂ 9 ਨਿਯਮ ਤੇ ਸਾਰੇ ਯੂਪੀ ਬਿਹਾਰ ਦੇ ਲੋਕਾਂ ਵਾਸਤੇ ਹੀ ਹੈ ਜ਼ਿਆਦਾਤਰ ਤੇ। ਹਾਂਜੀ।
ਨਹੀਂ ਜੀ, ਹਾਂਜੀ, ਏਦਾਂ ਜਿਹੜੀ ਪ੍ਰੋਬਲਮ ਸਾਡੇ ਕੋਲ ਆਈ ਹੈ ਜੀ, ਉਹੀ ਲਿਖੀ ਗਈ ਹੈ। ਅੱਗੇ ਨੂੰ ਕੋਈ ਪੰਜਾਬੀਆਂ ਵੱਲੋਂ ਜਾਂ ਕਿਸੇ ਵੱਲੋਂ ਵੀ ਪ੍ਰੋਬਲਮ ਆਊਗੀ, ਉਹ ਵੀ ਐਡ ਕਰੀ ਜਾਊਗੀ।
ਅੱਛਾ, ਉਹ ਵੀ ਐਡ ਕਰੀ ਜਾਊਗੀ।
ਹਾਂਜੀ।
ਇਹ ਕੋਈ ਤੁਸੀਂ ਮੀਟਿੰਗ ਕੀਤੀ ਸੀ ਪਹਿਲਾਂ ਪੂਰੇ ਪਿੰਡ ਦੇ ਵਿੱਚ ਜੀ?
ਹਾਂਜੀ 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 ਹਾਂਜੀ।
ਉਹ ਉਹਦੇ 'ਚ ਸਰਬਸੰਮਤੀ ਦੇ ਨਾਲ ਫੈਸਲੇ ਲਏ ਗਏ ਫਿਰ ਇਹ?
ਹਾਂਜੀ।
ਤੇ ਇਹ ਕੋਈ ਇਦਾਂ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੁਸੀਂ ਸੂਚਿਤ ਕੀਤਾ ਕਿ ਨਹੀਂ ਹਾਲੇ ਜੀ ਕੁਝ?
ਨਹੀਂ, ਪ੍ਰਸ਼ਾਸਨ ਨੂੰ ਪਹਿਲਾਂ ਵੀ ਇੱਕ ਵਾਰੀ ਅਸੀਂ ਬੁਲਾਇਆ ਸੀ ਜੀ, ਜਦੋਂ SHO ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਕਿਹਾ ਸੀ ਭਾਈ ਅਸੀਂ ਪਿੰਡ ਦੇ ਵਿੱਚ ਵੀ ਘੁੰਮੇ ਸੀ ਵੀ ਭਾਈ ਵੈਰੀਫਿਕੇਸ਼ਨ ਕਰਾਓ।
ਜੀ।
ਹਾਂਜੀ, ਪਤਾ ਨਹੀਂ ਲੱਗਦਾ ਵਾਰਦਾਤਾਂ ਕਰ ਦਿੰਦੇ ਆ ਜੀ, ਫਿਰ ਸਾਨੂੰ ਵੀ ਲੱਭਣੇ ਔਖੇ ਹੋ ਜਾਂਦੇ ਆ।
ਵੈਸੇ ਹੁਣ ਜੰਡਪੁਰ ਖਰੜ ਦਾ ਕਿੰਨਾ ਵਾਰਡ ਨੰਬਰ ਹੈਗਾ ਜੀ?
ਇਹ 4 ਨੰਬਰ ਵਾਰਡ ਹੈ ਜੀ।
ਤੇ 4 ਨੰਬਰ 'ਚ ਕਿੰਨੇ?
ਸ਼ਾਮੀ ਵੀ ਅੱਜ। ਹਾਂਜੀ।
4 ਨੰਬਰ 'ਚ ਕਿੰਨੇ ਕੀ ਵੋਟਰ ਹੋਣਗੇ ਜੀ, ਕਿੰਨੇ ਕੁ ਲੋਕ ਰਹਿੰਦੇ ਹੈਗੇ ਜੀ?
ਇਹ 4 ਨੰਬਰ ਦੇ ਵਿੱਚ ਦੋ ਤਾਂ ਪਿੰਡ ਆ ਜਾਂਦੇ ਜੀ, ਜੰਡਪੁਰ, ਹਲਾਲਪੁਰ ਆ ਜਾਂਦਾ ਜੀ, ਤੇ ਕਾਫੀ ਸ਼ਹਿਰ ਵੀ ਹੈ ਜੀ ਆ ਜਾਂਦਾ।
ਜੀ।
ਕੋਈ 45-4800 ਵੋਟ ਦੇ ਕਰੀਬ ਹੈ।
ਤੁਹਾਡੇ ਵਾਰਡ ਦੀ, 4 ਨੰਬਰ ਵਾਰਡ ਦੇ?
ਹਾਂਜੀ।
ਤੇ ਇਕੱਲੇ ਜੰਡਪੁਰ ਦੀ ਕਿੰਨੀ ਕੁ ਹੋਊਗੀ ਜੀ?
ਇਹਦੀ 1500, 1550, 1600 ਵੋਟ ਹੈ ਜੀ।
ਜੀ, ਤੇ ਹੁਣ ਮਤਲਬ ਤੁਹਾਨੂੰ ਇਹ ਕਿ ਜ਼ਿਆਦਾ ਉੱਥੇ ਹੁਣ ਪੰਜਾਬੀ ਆ ਕਿ ਗੈਰ ਪੰਜਾਬੀ ਵਸਦੇ ਪਿੰਡ 'ਚ ਜੀ?
ਨਹੀਂ, ਜ਼ਿਆਦਾ ਪੰਜਾਬੀ ਆ ਜੀ।
ਜ਼ਿਆਦਾ ਪੰਜਾਬੀ 'ਚ ਤੇ।
ਹਾਂਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, thank you ਜੀ।
ਤੁਸੀਂ ਪੂਰੀ ਗੱਲਬਾਤ ਸੁਣੀ, ਇੱਕ ਵਾਰ ਫਿਰ ਤੁਹਾਡੇ ਨਾਲ ਜਾਣਕਾਰੀ ਪੂਰੀ ਸਾਂਝੀ ਕਰ ਦਿੰਦੇ ਕਿ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੁੱਦੋ ਸੰਗਤੀਆਂ ਤੋਂ ਬਾਅਦ ਹੁਣ ਜੰਡਪੁਰ ਪਿੰਡ ਦੇ ਵਿੱਚ ਵੀ ਨੌਜਵਾਨ ਸਭਾ ਨੇ ਗੈਰ ਪੰਜਾਬੀ ਨੂੰ ਲੈ ਕੇ ਵੱਡੇ ਫੈਸਲੇ ਕੀਤੇ ਨੇ। ਜੰਡਪੁਰ ਪਿੰਡ ਦੀ, ਜੋ ਖਰੜ ਦਾ ਵਾਰਡ ਨੰਬਰ 4 ਆ, ਉੱਥੋਂ ਦੀ ਨੌਜਵਾਨ ਸਭਾ ਨੇ ਪਿੰਡ ਵਿੱਚ ਬੀੜੀ, ਸਿਗਰਟ ਪੀਣੇ ਤੇ ਗੁਟਕਾ ਖਾਣ ਤੇ ਪੱਕੇ ਤੌਰ ਤੇ ਰੋਕ ਲਗਾ ਦਿੱਤੀ ਹੈ। ਨਾਲ ਹੀ ਯੂਪੀ, ਬਿਹਾਰ ਅਤੇ ਹੋਰਨਾਂ ਸੂਬਿਆਂ ਤੋਂ ਆ ਕੇ ਜੋ ਪ੍ਰਵਾਸੀ ਪੰਜਾਬੀ ਇਸ ਪਿੰਡ ਵਿੱਚ ਰਹਿੰਦੇ ਨੇ, ਉਹਨਾਂ ਵਾਸਤੇ ਲਾਜ਼ਮੀ ਕਰ ਦਿੱਤਾ ਕਿ ਪੁਲਿਸ ਕੋਲੋਂ ਵੈਰੀਫਿਕੇਸ਼ਨ ਕਰਵਾਉਣੀ ਪਏਗੀ ਤੇ ਰਾਤ 9 ਵਜੇ ਤੋਂ ਬਾਅਦ ਚਾਹੇ ਗੈਰ ਪੰਜਾਬੀ ਨੇ ਤੇ ਚਾਹੇ ਪੰਜਾਬੀ ਨੇ, ਉਹ ਪਿੰਡ ਦੇ ਵਿੱਚ ਬਾਹਰ ਨਹੀਂ ਘੁੰਮਣਗੇ। ਹਾਂ, ਕਿਸੇ ਨੂੰ ਕੋਈ ਐਮਰਜੈਂਸੀ ਕੰਮ ਪੈ ਗਿਆ ਤੇ ਉਹ ਜਾ ਸਕਦੇ ਨੇ। ਔਰ ਨਾਲ ਹੀ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਕਿਰਾਏ ਤੇ ਆ ਕੇ ਰਹਿੰਦੇ ਨੇ, ਇੱਕ ਕਮਰੇ ਦੇ ਵਿੱਚ ਦੋ ਤੋਂ ਵੱਧ ਲੋਕ ਨਹੀਂ ਰਹਿ ਸਕਦੇ। ਇਹ ਪੱਕੇ ਤੌਰ ਤੇ ਪਾਬੰਦੀ ਲਾ ਦਿੱਤੀ ਹੈ, ਕਿਉਂਕਿ ਯੂਪੀ ਬਿਹਾਰ ਦੇ ਲੋਕਾਂ ਬਾਰੇ ਇਹ ਚਰਚਾ ਵਾ ਕਿ ਇੱਕ ਕਮਰੇ ਦੇ ਵਿੱਚ ਉਹ 10-10 ਜਾਣੇ ਰਹਿਣੇ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਹੁਣ ਜਿਹੜੇ ਮਕਾਨ ਮਾਲਕ ਹੋਣਗੇ, ਉਹਨਾਂ ਨੂੰ ਸਪਸ਼ਟ ਕਰਨਾ ਪਊਗਾ ਕਿ ਕਿਰਾਏਦਾਰ ਜਿਹੜੇ ਆ ਰਹੇ ਨੇ, ਉਹਨਾਂ ਦੇ ਕਿੰਨੇ ਜੀਅ ਨੇ ਤੇ ਇੱਕ ਕਮਰੇ ਦੇ ਵਿੱਚ ਕਿੰਨੇ ਰਹਿੰਦੇ ਨੇ। ਪਿਛਲੇ ਹਫ਼ਤੇ ਹੀ ਮੋਹਾਲੀ ਦੇ ਪਿੰਡ ਮੁੱਦੋ ਸੰਗਤੀਆਂ ਦੀ ਪੰਚਾਇਤ ਨੇ ਵੀ, ਉੱਥੋਂ ਦੇ ਨੌਜਵਾਨਾਂ ਨੇ ਵੀ ਮਤਾ ਪਾਸ ਕਰਕੇ ਕਿਹਾ ਸੀ ਕਿ ਇਹ ਜਿਹੜੇ ਪ੍ਰਵਾਸੀ ਪੰਜਾਬੀ ਨੇ, ਇਹਨਾਂ ਕਰਕੇ ਪਿੰਡ ਦੇ ਵਿੱਚ ਅਪਰਾਧ ਗਤੀਆਂ ਵਿਧੀਆਂ ਵੱਧ ਰਹੀਆਂ, ਉਹਨਾਂ ਨੂੰ ਪਿੰਡ ਛੱਡਣ ਵਾਸਤੇ ਕਿਹਾ, ਪਰ ਉਸ ਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹਲੇ ਵੀ ਚੁੱਪ ਕਰਕੇ ਬੈਠਾ ਹੋਇਆ। ਤੇ ਹੁਣ ਜੰਡਪੁਰ ਪਿੰਡ, ਜੋ ਖਰੜ ਨਗਰ ਪ੍ਰੀਸ਼ਦ ਦੇ ਤਹਿਤ ਆਉਂਦਾ ਔਰ ਖਰੜ ਦਾ 4 ਨੰਬਰ ਵਾਰਡ ਆ, ਉੱਥੋਂ ਦੇ ਨੌਜਵਾਨ ਸਭਾ ਦੇ ਮੈਂਬਰ ਅਤੇ ਕੌਂਸਲਰ ਗੋਵਿੰਦਰ ਸਿੰਘ ਚੀਮਾ, ਜਿਨ੍ਹਾਂ ਨੂੰ ਤੁਸੀਂ ਆਪ ਸੁਣਿਆ ਕਿ ਯੂਪੀ, ਬਿਹਾਰ ਤੇ ਬਾਕੀ ਸੂਬਿਆਂ ਦੇ ਲੋਕਾਂ ਵਾਸਤੇ ਕੁੱਲ 11 ਨਿਯਮ ਬਣਾਏ ਗਏ ਨੇ ਔਰ ਇਹਦੇ 'ਚ ਸਰਬਸੰਮਤੀ ਦੇ ਨਾਲ ਫੈਸਲਾ ਕੀਤਾ। ਇਸ ਸਭਾ ਦੇ ਵਿੱਚ ਪਿੰਡ ਦਾ ਹਰ ਕੋਈ ਵਾਸੀ ਸ਼ਾਮਲ ਨੇ। ਔਰ ਉਹਨਾਂ ਕਿਹਾ ਕਿ ਅਗਰ ਪਿੰਡ ਵਿੱਚ ਰਹਿਣ ਵਾਲਾ ਕੋਈ ਵੀ ਪ੍ਰਵਾਸੀ ਭਰਾ ਅਗਰ ਕਿਸੇ ਵੀ ਅਪਰਾਧ ਵਿੱਚ ਸ਼ਾਮਲ ਪਾਇਆ ਜਾਂਦਾ ਤਾਂ ਉਸ ਲਈ ਉਹ ਜ਼ਿੰਮੇਵਾਰ ਹੋਏਗਾ ਮਕਾਨ ਮਾਲਕ, ਜਿਹਦੇ ਘਰ ਉਹ ਠਹਿਰਿਆ ਹੈਗਾ। ਔਰ ਇਹਨਾਂ ਦੱਸਿਆ ਕਿ ਨਵੇਂ ਨਿਯਮਾਂ ਦੇ ਨਾਲ ਜਿਹੜੇ ਬੋਰਡ ਨੇ ਉਹ ਪਿੰਡ ਵਿੱਚ ਲਗਾ ਦਿੱਤੇ ਨੇ ਔਰ ਅਗਲੇ 15 ਦਿਨ ਤੱਕ ਉਹ ਹਰ ਘਰ ਜਾ ਕੇ ਇਸ ਬਾਰੇ ਜਾਣਕਾਰੀ ਵੀ ਦੇਣਗੇ, ਜਾਗਰੂਕ ਕਰਨਗੇ ਔਰ 15 ਦਿਨ ਬਾਅਦ ਅਗਰ ਕਿਸੇ ਨੇ ਇਹਨਾਂ ਵਿੱਚੋਂ ਕੋਈ ਵੀ ਨਿਯਮ ਤੋੜਿਆ ਤਾਂ ਉਹਨਾਂ ਤੇ ਜੁਰਮਾਨਾ ਹੋਏਗਾ। ਜਿਹੜੇ 11 ਨਿਯਮ ਬਣਾਏ ਗਏ ਨੇ, ਜਿਨ੍ਹਾਂ ਨੂੰ ਹੁਣ ਇਹ ਸਭਾ ਅਪੀਲ ਦੱਸ ਰਹੀ ਕਿ ਅਸੀਂ ਅਪੀਲ ਕਰ ਰਹੇ ਹਾਂ। ਪਹਿਲਾ ਨਿਯਮ ਕੀ ਆ? ਬਿਹਾਰ, ਯੂਪੀ ਅਤੇ ਹੋਰਨਾਂ ਸੂਬਿਆਂ ਦੇ ਜਿਹੜੇ ਲੋਕ ਅਗਰ ਇਸ ਪਿੰਡ ਵਿੱਚ ਆ ਕੇ ਮਕਾਨ ਕਿਰਾਏ ਤੇ ਲੈਂਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਆ। ਨੰਬਰ 2, ਬਾਹਰੀ ਸੂਬਿਆਂ ਦਾ ਅਗਰ ਕੋਈ ਵਿਅਕਤੀ ਪਿੰਡ ਦੇ ਵਿੱਚ ਗੁਟਕਾ, ਬੀੜੀ, ਸਿਗਰਟ ਪੀਂਦਾ, ਉਸ ਤੇ ਰੋਕ ਹੋਏਗੀ। ਦੂਜੇ ਸੂਬਿਆਂ ਦੇ ਜਿਹੜੇ ਲੋਕ ਮਕਾਨ ਕਿਰਾਏ ਤੇ ਲੈਣਗੇ, ਉੱਥੇ ਕੂੜਾਦਾਨ ਰੱਖਣਾ ਬੜਾ ਜ਼ਰੂਰੀ ਹੈ, ਇਹਦੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਹੋਏਗੀ। ਨੰਬਰ 4, ਬਾਹਰੀ ਰਾਜਾਂ ਤੋਂ ਜਿਹੜੇ ਲੋਕ ਰਾਤ 9 ਵਜੇ ਤੋਂ ਬਾਅਦ ਪਿੰਡ ਦੀਆਂ ਗਲੀਆਂ ਵਿੱਚ ਨਹੀਂ ਘੁੰਮ ਸਕਦੇ। ਪੰਜਵਾਂ, ਕਿਰਾਏ ਤੇ ਜਾਣ ਵਾਲੇ ਕਮਰੇ ਦੇ ਵਿੱਚ ਇੱਕ ਤੋਂ ਦੋ ਤੋਂ ਜ਼ਿਆਦਾ ਲੋਕ ਨਹੀਂ ਰਹਿ ਸਕਦੇ। ਸਾਰੇ ਕਿਰਾਏਦਾਰਾਂ ਦੀ ਮਕਾਨ ਮਾਲਕ ਵੱਲੋਂ ਵੈਰੀਫਿਕੇਸ਼ਨ ਕਰਵਾਉਣੀ ਜ਼ਰੂਰੀ ਹੈ। 6, ਬਾਹਰਲੀ ਰਾਜ ਦਾ ਕੋਈ ਵੀ ਜਿਹੜਾ ਵਿਅਕਤੀ ਆ, ਅਗਰ ਕੱਛਾ, ਬਨੈਣ, ਹਾਫ ਪੈਂਟ, ਚਾਦਰ ਪਹਿਨ ਕੇ ਘੁੰਮਦਾ ਦਿਖਾਈ ਦਿੱਤਾ ਤੇ ਉਹ ਪਾਬੰਦੀ ਹੋਏਗੀ, ਉਹ ਨਹੀਂ ਘੁੰਮੇਗਾ। ਕਿ ਕਈ ਬਹੁਤ ਸਾਰੇ ਲੋਕ ਆ ਬਨੈਣ ਪਾ ਕੇ ਜਾਂ ਕੱਛੇ ਪਾ ਕੇ ਘੁੰਮਦੇ, ਉਹਨਾਂ ਤੇ ਪਾਬੰਦੀ ਹੋਏਗੀ। ਕਿਰਾਏਦਾਰ ਦੀਆਂ ਗੱਡੀਆਂ ਦੇ ਲਈ ਪਾਰਕਿੰਗ ਜ਼ਰੂਰੀ ਹੋਵੇਗੀ। ਸੜਕ ਗਲੀ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਵਾਹਨ ਨਹੀਂ ਖੜ੍ਹਾ ਕਰਨਾ ਹੋਵੇਗਾ। ਅੱਠਵਾਂ, ਪਾਣੀ ਦੀ ਸਮੱਸਿਆ ਨੂੰ ਦੇਖਦੇ ਹੋਏ ਇੱਕ ਘਰ ਨੂੰ ਕੇਵਲ ਇੱਕ ਹੀ ਕਨੈਕਸ਼ਨ ਦਿੱਤਾ ਜਾਊਗਾ। 9, ਅਗਰ ਕੋਈ ਪ੍ਰਵਾਸੀ ਵਿਅਕਤੀ ਕਿਸੇ ਵੀ ਅਪਰਾਧ ਵਿੱਚ ਸ਼ਾਮਲ ਮਿਲਿਆ ਜਾਂ ਪਿੰਡ ਵਿੱਚ ਕਿਸੇ ਵੀ ਵਾਰਦਾਤ ਵਿੱਚ ਉਹਦੀ ਸ਼ਮੂਲੀਅਤ ਪਾਈ ਗਈ ਤਾਂ ਉਸ ਦਾ ਜ਼ਿੰਮੇਵਾਰ ਮਕਾਨ ਮਾਲਕ ਹੋਏਗਾ। 10ਵਾਂ, ਪਿੰਡ ਦੇ ਵਿੱਚ 18 ਸਾਲ ਤੋਂ ਘੱਟ ਉਮਰ ਵਾਲਾ ਕੋਈ ਵੀ ਨੌਜਵਾਨ, ਚਾਹੇ ਕੁੜੀ ਹੈ ਚਾਹੇ ਮੁੰਡਾ, ਬਿਨਾਂ ਕਾਗਜ਼ਾਤ ਤੇ ਬਿਨਾਂ ਨੰਬਰ ਪਲੇਟ ਚਲਾਉਂਦਾ ਫੜਿਆ ਗਿਆ, ਉਹਦੇ ਖਿਲਾਫ ਕਾਰਵਾਈ ਹੋਏਗੀ, ਪਾਬੰਦੀ ਹੋਏਗੀ, ਉਹ ਨਹੀਂ ਚਲਾ ਸਕਦਾ। ਤੇ 11ਵਾਂ, ਅਗਰ ਪਿੰਡ ਦੇ ਵਿੱਚ ਕਿਸੇ ਵੀ ਘਰ ਦੇ ਵਿੱਚ ਸ਼ਾਦੀ, ਵਿਆਹ ਸ਼ਾਦੀ ਜਾਂ ਬੱਚਾ ਪੈਦਾ ਹੋਣ ਦੀ ਖੁਸ਼ੀ ਦੇ ਵਿੱਚ ਜੋ ਕਿੰਨਰ ਸਮਾਜ ਆ, ਉਹਨਾਂ ਨੂੰ ਸਿਰਫ 2100 ਰੁਪਈਆ ਹੀ ਵਧਾਈ ਦਿੱਤੀ ਜਾਏਗੀ, ਇਸ ਤੋਂ ਜ਼ਿਆਦਾ ਕੋਈ ਵੀ ਜਿਹੜੀ ਆ ਵਧਾਈ ਨਹੀਂ ਦੇਵੇਗਾ। ਨੌਜਵਾਨ ਸਭਾ ਦੇ ਮੈਂਬਰ ਗੋਬਿੰਦਰ ਸਿੰਘ ਚੀਮਾ ਮੁਤਾਬਕ ਸੂਬੇ ਬਾਹਰੀ ਪ੍ਰਦੇਸ਼ਾਂ ਤੋਂ ਆ ਰਹੇ ਜਿਹੜੇ ਲੋਕ ਪਿੰਡਾਂ ਵਿੱਚ ਰਹਿ ਰਹੇ, ਉਹ ਜਿਹੜੇ ਨੇ ਉਹਨਾਂ ਦੇ ਮੁਤਾਬਕ ਇੱਥੇ ਗੰਦਗੀ ਫੈਲਦੇ, ਕੱਪੜੇ ਵੀ ਪੂਰੇ ਨਹੀਂ ਪਾਉਂਦੇ ਔਰ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਕ੍ਰਾਈਮ ਦੀਆਂ ਘਟਨਾਵਾਂ ਵਧੀਆਂ। ਇਹਨਾਂ ਤਮਾਮ ਮੁੱਦਿਆਂ ਨੂੰ ਦੇਖਦੇ ਹੋਏ ਨੌਜਵਾਨ ਸਭਾ ਨੇ ਇਹ ਸਰਬਸੰਮਤੀ ਦੇ ਨਾਲ ਕੁਝ ਨਿਯਮ ਬਣਾਏ ਨੇ। ਚੀਮਾ ਮੁਤਾਬਕ ਜਿਸ ਤਰ੍ਹਾਂ ਵੱਡੀ ਵੱਡੀ ਰਿਹਾਇਸ਼ੀ ਜਿਹੜੀਆਂ ਸੁਸਾਇਟੀਆਂ ਵਾ, ਉੱਥੇ ਆਉਣ ਜਾਣ ਵਾਲੇ ਲੋਕਾਂ ਦਾ ਜਿਹੜਾ ਰਿਕਾਰਡ ਰੱਖਿਆ ਜਾਂਦਾ, ਨਿਯਮ ਬਣਾਏ ਗਏ ਨੇ ਕਿ ਕੌਣ ਕਿੰਨੇ ਵਜੇ ਕਿਹਦੇ ਘਰ ਗਿਆ, ਗੱਡੀ ਨੰਬਰ ਨੋਟ ਹੁੰਦੀ ਆ, ਮਕਾਨ ਮਾਲਕ ਦਾ ਨੰਬਰ ਨੋਟ ਹੁੰਦਾ। ਉਸੇ ਤਰ੍ਹਾਂ ਹੀ ਪਿੰਡ ਦੀ ਨੌਜਵਾਨ ਸਭਾ ਨੇ ਇਹ ਲਾਗੂ ਕਰਨ ਦਾ ਫੈਸਲਾ ਕੀਤਾ ਹੈਗਾ। ਔਰ ਜਦ ਪੁੱਛਿਆ ਗਿਆ ਕਿ ਇਹਨਾਂ ਵਿੱਚ ਜ਼ਿਆਦਾ ਜਿਹੜੇ ਨਿਯਮ ਨੇ ਬਾਹਰਲੇ ਲੋਕਾਂ ਵਾਸਤੇ, ਉਹ ਕਹਿੰਦੇ ਕਿ ਨਹੀਂ, ਜੋ ਵੀ ਕਾਨੂੰਨ ਤੋੜੇਗਾ, ਚਾਹੇ ਉਹ ਪੰਜਾਬੀ ਚਾਹੇ ਗੈਰ ਪੰਜਾਬੀ, ਇਹ ਜਿਹੜੇ ਨੇ ਸਾਰੇ ਕਾਨੂੰਨ ਉਹਨਾਂ ਸਭ ਦੇ ਬਰਾਬਰ ਹੀ ਆ। ਪਰ ਇਹ ਜ਼ਰੂਰ ਹੈ ਕਿ ਜਿਹੜੇ ਪ੍ਰਵਾਸੀ ਪੰਜਾਬੀ ਉਹ ਆ ਕੇ ਇੱਥੇ ਉਲੰਘਣਾ ਕਰਦੇ ਨੇ, ਨੰਗੇ ਅੱਧੇ ਕੱਪੜੇ ਪਾ ਕੇ ਘੁੰਮਦੇ ਹੈਗੇ ਨੇ, ਬੀੜੀ, ਸਿਗਰਟ, ਪਾਨ ਖਾਂਦੇ ਹੈਗੇ ਨੇ, ਗੰਦਗੀ ਫੈਲਾਉਂਦੇ ਨੇ, ਇਸ ਕਰਕੇ ਵੀ ਜਿਹੜਾ ਫੈਸਲਾ।
ਪਿਛਲੇ ਦਿਨ ਹੀ ਮੁੱਦੋ ਸੰਗਤੀਆਂ ਨੇ ਵੀ ਫੈਸਲਾ ਲਿਆ ਸੀ, ਜਿਹਦੇ ਵਿੱਚ ਕਿਹਾ ਸੀ ਕਿ ਸਮੂਹ ਨਗਰ ਨਿਵਾਸੀ ਮੋਹਤਬਰਾਂ ਤੇ ਨੌਜਵਾਨਾਂ ਦੀ ਅਗਵਾਈ ਵਿੱਚ ਆਮ ਇਜਲਾਸ ਸੱਦਿਆ ਗਿਆ, ਜਿਸ ਵਿੱਚ ਸਭਾ ਦੀ ਸਹਿਮਤੀ ਨਾਲ ਮਤਾ ਪਾਸ ਕੀਤਾ ਗਿਆ ਕਿ ਮਿਤੀ 21 ਜੁਲਾਈ 2024 ਤੋਂ ਬਾਅਦ ਕਿਸੇ ਵੀ ਪ੍ਰਵਾਸੀ ਕਿਸੇ ਹੋਰ ਵੀ ਸਟੇਟ ਨੂੰ ਕੋਈ ਵੀ ਰਿਹਾਇਸ਼ੀ ਥਾਂ ਰਹਿਣ ਲਈ ਨਹੀਂ ਦਿੱਤੀ ਜਾਵੇਗੀ ਅਤੇ ਨਾ ਹੀ ਕਿਸੇ ਵੀ ਪ੍ਰਵਾਸੀ ਦਾ ਕੋਈ ਆਧਾਰ ਕਾਰਡ ਜਾਂ ਵੋਟਰ ਕਾਰਡ ਇਸ ਪਿੰਡ ਵਿੱਚ ਬਣਾਇਆ ਜਾਵੇਗਾ। ਜਿਹੜੇ ਪ੍ਰਵਾਸੀ ਪਰਿਵਾਰ ਹੁਣ ਪਿੰਡ ਵਿੱਚ ਰਹਿ ਰਹੇ ਨੇ, ਇਹਨਾਂ ਨੂੰ ਕੁਝ ਦਿਨਾਂ ਦਾ ਸਮਾਂ ਦੇ ਕੇ ਇੱਥੋਂ ਪਿੰਡ ਛੱਡਣ ਵਾਸਤੇ ਵੀ ਮਤਾ ਪਾਸ ਕੀਤਾ ਗਿਆ। ਪਰ ਇਸ ਪਿੰਡ ਦੇ ਵਿੱਚ, ਜੰਡਪੁਰ ਦੇ ਵਿੱਚ ਕਿਹਾ ਕਿ ਉਹ ਜਿਹੜੇ ਪ੍ਰਵਾਸੀ ਪੰਜਾਬੀ ਇੱਥੇ ਪੱਕੇ ਤੌਰ ਤੇ ਵਾਸੀ ਬਣ ਗਏ, ਉਹਨਾਂ ਤੋਂ ਜ਼ਿਆਦਾ ਸਮੱਸਿਆ ਨਹੀਂ ਹੈ। ਜਿਹੜੇ ਲੋਕ ਟੈਂਪਰੇਰੀ ਤੌਰ ਤੇ, ਆਰਜ਼ੀ ਤੌਰ ਤੇ ਪਿੰਡ ਵਿੱਚ ਰਹਿਣ ਵਾਸਤੇ, ਕੰਮਕਾਜ ਵਾਸਤੇ, ਉਹ ਜ਼ਿਆਦਾ ਕੰਮ ਖਰਾਬ ਕਰਦੇ ਨੇ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੇ ਪੱਕੇ ਵੋਟਰ ਬਣ ਚੁੱਕੇ, ਜਿਨ੍ਹਾਂ ਦੇ ਆਪਣੇ ਘਰ, ਉਹਨਾਂ ਤੋਂ ਪਿੰਡ ਵਾਸੀਆਂ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆ, ਲੇਕਿਨ ਜਿਹੜੇ ਟੈਂਪਰੇਰੀ ਤੌਰ ਤੇ ਲੋਕ ਆਉਂਦੇ, ਉਹਨਾਂ ਤੋਂ ਜ਼ਿਆਦਾ ਦਿੱਕਤ ਆ। ਉਹਨਾਂ ਦੇ ਮੱਦੇਨਜ਼ਰ ਹੀ ਇਹ ਜਿਹੜੇ ਨੇ 11 ਨਿਯਮ ਬਣਾਏ ਗਏ ਨੇ। ਹਾਲਾਂਕਿ ਮੁੱਦੋ ਸੰਗਤੀਆਂ ਦੀ ਗੱਲ ਕੀਤੀ ਜਾਵੇ ਕਿ ਜਦੋਂ ਇਹ ਬਹੁਤ ਵੱਡਾ ਮੁੱਦਾ ਬਣਿਆ ਸੀ ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ ਸੀ। ਉਦੋਂ ਵਿਵਾਦ ਜਦੋਂ ਵਧਿਆ ਤਾਂ ਮੌਕੇ ਤੇ ਜਿਹੜੇ ਡੀਐਸਪੀ ਸੀ ਧਰਮਵੀਰ ਸਿੰਘ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਪਿੰਡ ਦੇ ਜਿਹੜੇ ਸਰਪੰਚ ਨੇ ਉਹਨਾਂ ਵੱਲੋਂ ਕੋਈ ਇਹੋ ਜਿਹਾ ਮਤਾ ਪਾਸ ਨਹੀਂ ਕੀਤਾ ਗਿਆ ਸੀ, ਪਰ ਕੁਝ ਨੌਜਵਾਨਾਂ ਨੇ ਕੀਤੀ, ਜਦ ਕਿ ਜਿਹੜੀਆਂ ਪੰਚਾਇਤ ਆ ਉਹ ਪਹਿਲਾਂ ਹੀ ਜਿਵੇਂ ਪੰਜਾਬ ਭਰ ਦੀਆਂ ਜਿਹੜੀਆਂ ਪੰਚਾਇਤਾਂ ਭੰਗ ਹੋ ਚੁੱਕੀਆਂ, ਉਸੇ ਤਰ੍ਹਾਂ ਉਸ ਪਿੰਡ ਦੀ ਪੰਚਾਇਤ ਭੰਗ ਹੋਈ। ਲੇਕਿਨ ਫਿਲਹਾਲ ਮੁੱਦੋ ਸੰਗਤੀ ਦਾ ਜਿਹੜਾ ਮਾਮਲਾ ਉਹ ਜਿਹੜਾ ਵਾ ਇਹ ਚਰਚਾ ਦੇ ਵਿੱਚ ਹੈ ਤੇ ਹੁਣ ਜੰਡਪੁਰ ਦੇ ਵਿੱਚ ਵੀ ਇਹ 11 ਨਿਯਮ ਬਣਾਏ ਗਏ ਨੇ। ਦੇਖਦੇ ਹਾਂ ਕਿ ਇਹਦੇ ਨਾਲ ਆਪਸੀ ਭਾਈਚਾਰਕ ਸਾਂਝ ਵੱਧਦੀ ਆ ਜਾਂ ਫਿਰ ਟੁੱਟਦੀ ਆ, ਔਰ ਜਿਹੜੇ ਗੈਰ ਪੰਜਾਬੀ ਯੂਪੀ ਬਿਹਾਰ ਤੋਂ ਲੋਕ ਆ ਕੇ ਰਹਿ ਰਹੇ ਨੇ, ਕੁਝ ਉਹਨਾਂ ਨੂੰ ਵੀ ਦੇਖਣਾ ਹੋਊਗਾ ਕਿ ਪੰਜਾਬ ਦਾ ਸੱਭਿਆਚਾਰ ਹੋਰ ਆ, ਬੀੜੀ, ਸਿਗਰਟ, ਪਾਨ ਜਿਹੜਾ ਖਾਂਦੇ ਨੇ, ਗੰਦਗੀ ਫੈਲਾਉਂਦੇ ਨੇ, ਉਹਦੇ ਨਾਲ ਜ਼ਰੂਰ ਵਾਤਾਵਰਨ ਵੀ ਖਰਾਬ ਹੁੰਦਾ ਔਰ ਲੋਕਾਂ ਨੂੰ ਚੰਗਾ ਲੱਗਦਾ, ਕਿਉਂਕਿ ਬਹੁਤ ਸਾਰੇ ਪ੍ਰਵਾਸੀ ਮਜ਼ਦੂਰ ਕੱਛੇ ਬਨੈਣ ਜਾਂ ਲੂੰਗੀ ਦੇ ਵਿੱਚ ਘੁੰਮਦੇ ਦਿਖਾਈ ਦਿੰਦੇ ਨੇ, ਉਹ ਵੀ ਮਾੜੀ ਗੱਲ ਆ। ਪਰ ਇਹ ਜਿਹੜੇ ਫੈਸਲੇ ਇੱਕ ਤੋਂ ਬਾਅਦ ਇੱਕ ਪੰਜਾਬ ਦੇ ਪਿੰਡਾਂ ਦੇ ਵਿੱਚ ਲਾਗੂ ਹੋਣੇ ਸ਼ੁਰੂ ਹੋ ਗਏ ਨੇ। ਮਸਲਾ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਦਾ ਤੇ ਮਸਲਾ ਰੋਟੀ ਦਾ ਵੀ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।